ਕਿਸਾਨ ਮਜ਼ਦੂਰ ਏਕਤਾ।
ਅਸੀਂ ਪਹਿਲਾਂ ਵੀ ਪੰਜਾਬੀਆਂ ਨੇ ਪਾਣੀਆਂ ਦੀ ਲੜਾਈਆਂ ਲੜੀਆਂ ਨੇ। ਹੁਣ ਅਸੀਂ ਕੈਪਟਨ ਸਾਹਿਬ ਦੀ ਅਧਿਅਕਸ਼ਤਾ ਵਿੱਚ ਇਹ ਸੰਘਰਸ਼ ਵੀ ਪੂਰਾ ਯੋਗਦਾਨ ਪਾਵਾਂਗੇ ਔਰ ਜਿੱਤਾਂਗੇ।
ਕੈਪਟਨ ਦੀ ਅਗਵਾਈ ਸਾਰੇ ਮੋਦੀ ਦੀਆਂ ਗੋਦੀਆਂ ਲਵਾ ਕੇ ਹਟਾਂਗੇ, ਹੁਣ ਸਾਰੇ ਪਿੱਛੇ ਨਹੀਂ ਮੁੜਨਾ।
ਕਿ ਇਹ ਜਿਹੜਾ ਅੱਜ ਇਹਨਾਂ ਦੀ ਸੋਚ ਹੈ, ਇਹ ਕਿਸਾਨ ਮਾਰੂ ਔਰ ਪੰਜਾਬ ਮਾਰੂ ਸੋਚ ਹੈ। ਇਹ ਸੰਘਰਸ਼ ਇਹ ਹੈ ਪੰਜਾਬ ਦੇ ਕਿਸਾਨੀ ਵਾਸਤੇ। ਜਦੋਂ ਤਾਈਂ ਕਾਨੂੰਨ ਨਹੀਂ ਬਦਲਦੇ, ਜਿਹੜਾ ਅੱਜ ਪਾਰਲੀਮੈਂਟ ਨੇ ਕਾਨੂੰਨ ਪਾਸ ਕੀਤਾ ਹੈ, ਉਹ ਬਦਲਣਗੇ ਨਹੀਂ ਔਰ ਉਹਦੇ ਵਿੱਚ ਉਹ ਇਹ ਨਹੀਂ ਪਾਉਣਗੇ ਕਿ ਐਮਐਸਪੀ ਵੀ ਰਹੂ ਔਰ ਐਫਸੀਆਈ ਵੀ ਰਹੂਗੀ, ਇਹਦਾ ਫਾਇਦਾ ਨਹੀਂ ਕੋਈ। ਇਹਨਾਂ ਦੇ ਵਾਅਦਿਆਂ ਦਾ ਕੋਈ ਵਾਅਦੇ ਦਾ ਮਤਲਬ ਨਹੀਂ। ਇਹ ਸੂਬਾ ਪੰਜਾਬ ਦੇ ਕਿਸਾਨੀ ਦਾ ਸੂਬਾ ਹੈ। ਇਹਦੇ ਕੱਲੇ ਕੱਲੇ ਬੰਦੇ ਦੇ ਵਿੱਚ, ਚਾਹੇ ਸ਼ਹਿਰ 'ਚ ਵਸਦਾ ਹੈ, ਕਿਤੇ ਰਹਿੰਦਾ ਹੈ, ਕਿਤੇ ਨਾ ਕਿਤੇ ਖੂਨ ਦਾ ਰਿਸ਼ਤਾ ਹੈ ਜ਼ਮੀਨ ਦੇ ਧਰਤੀ ਦੇ ਨਾਲ। ਔਰ ਆਹ ਗੱਲਾਂ ਆਪਾਂ ਨੇ ਆਪਣੇ ਪੰਜਾਬ ਨੂੰ ਡੋਬਣ ਨਹੀਂ ਦੇਣਾ।
ਧੰਨਵਾਦ ਕਰਦੇ ਹਾਂ ਜੀ, ਪੂਰਾ ਸਾਥ ਦੇਣਾ ਕਮੇਟੀ ਬੰਨਿਓ, ਪਿੰਡ ਬੰਨਿਓ, ਆਪਦੀ ਕਿਸਾਨ ਯੂਨੀਅਨ ਬੰਨਿਓ, ਜਥੇਬੰਦੀਆਂ ਵੱਲੋਂ ਪੂਰਾ ਸਮਰਥਨ ਕਰਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ।
ਜਦੋਂ ਬੀਬੀ ਨੇ ਆਪਣਾ ਅਸਤੀਫਾ ਦਿੱਤਾ ਸੀ ਕਿ ਜੀ ਬੜਾ ਐਟਮ ਬੰਬ ਚੱਲ ਗਿਆ, ਇਹ ਕੀ ਪਟਾਕੇ, ਕੀ ਬੰਬ ਚੱਲ ਗਿਆ? ਕੁਰਬਾਨੀਆਂ ਤਾਂ ਤੁਸੀਂ ਪੁੱਛੋ ਮੈਨੂੰ, ਨਨਕਾਣਾ ਸਾਹਿਬ ਦੀ ਸੀ ਕੁੰਜੀਆਂ ਦਾ ਮੋਰਚਾ, ਉਹ ਸੀ ਕੁਰਬਾਨੀ। ਗੁਰੂ ਕਾ ਬਾਗ ਕਾ ਮੋਰਚਾ ਕੁਰਬਾਨੀ ਸੀ। ਜੈਤੋ ਦਾ ਮੋਰਚਾ ਤੁਹਾਡੇ ਨੇੜੇ ਹੀ ਹੈ, ਇੱਥੇ ਕੁਰਬਾਨੀ ਸੀ। ਮੇਰਾ ਖਿਆਲ ਕਿਤੇ ਜੰਗ ਨਹੀਂ ਹਿੰਦੁਸਤਾਨ ਜਾਂ ਹਿੰਦੁਸਤਾਨ ਤੋਂ ਬਾਹਰ ਜਿੱਥੇ ਸਾਡੇ ਪੰਜਾਬੀਆਂ ਦਾ ਖੂਨ ਨਹੀਂ ਡੁੱਲਿਆ, ਉਹ ਕੁਰਬਾਨੀ ਹੈ। ਮੈਨੂੰ ਕਦੇ ਨਹੀਂ ਸਮਝ ਆਉਂਦੀ ਕਿ ਇਹ ਲੋਕ ਜਿਹੜੇ ਆਪਣਾ ਹੁਕਮਰਾਨ ਉੱਥੇ ਬੈਠੇ ਨੇ, ਕਦੇ ਸੋਚਿਆ ਤਾਂ ਤੁਸੀਂ ਕਰੋ ਕਿ ਕੀ ਹੋ ਰਿਹਾ ਇੱਥੇ ਔਰ ਕੀ ਹੋਏਗਾ ਸਾਡੇ ਪੰਜਾਬ ਔਰ ਹਿੰਦੁਸਤਾਨ ਦੇ ਵਿੱਚ, ਕਿੱਥੋਂ ਆਊਗੀ ਰੋਟੀ। ਹੁਣ ਭੱਜੇ ਫਿਰਦੇ ਨੇ। ਮੈਂ ਤੁਹਾਨੂੰ ਇੱਕ ਵਾਅਦਾ ਕਰਦਾ, ਜਦੋਂ ਤਾਈਂ ਸਾਡੀ ਸਰਕਾਰ ਹੈ, ਜੋ ਸਾਨੂੰ ਕਰੜੇ ਕਦਮ ਚੱਕਣੇ ਪੈਣ, ਜੋ ਕਾਨੂੰਨੀ ਕਦਮ ਚੱਕਣੇ ਪੈਣ, ਹਰ ਪੱਖੋਂ ਅਸੀਂ ਆਪਣੀ ਕਿਸਾਨੀ ਵਾਸਤੇ ਖੜ੍ਹੇ ਹਾਂ। ਔਰ ਮੈਂ ਚਾਹੇ ਸੁਪਰੀਮ ਕੋਰਟ ਜਾਣਾ ਪਵੇ ਮੈਨੂੰ, ਚਾਹੇ ਵਿਧਾਨ ਸਭਾ ਬੁਲਾਉਣੀ ਪਵੇ, ਜੋ ਵੀ ਸਾਡੇ ਕਾਨੂੰਨੀ ਜਿਹੜੇ ਟੋਲੀ ਸਾਡੀ ਦੇਖ ਰਹੀ ਹੈ ਚੀਜ਼ਾਂ ਨੂੰ, ਜਦ ਤਾਈਂ ਉਹ ਸਾਨੂੰ ਦੱਸਣਗੇ ਕਿ ਕੀ ਕਰਨਾ ਹੈ, ਜੋ ਕਹਿਣਗੇ ਕਰਾਂਗੇ। ਪੰਜਾਬ ਦੇ ਕਿਸਾਨੀ ਨਾਲ ਖੜਾਂਗੇ, ਆਪਣੇ ਸੂਬੇ ਨਾਲ ਖੜਾਂਗੇ।